ਇੱਧਰ ਕਹਿੰਦੇ ਬਾਹੂਬਲੀ ਆ ਗਿਆ ਇਹਦੇ ਚ। ਇਹ ਇੱਥੇ ਇੱਥੇ
ਆ ਬਲੇਡ ਪਿਆ ਸੀ ਇੱਥੇ।
ਬਸ ਬਲੇਡ ਦੀ ਲੋੜ ਹੀ ਨਹੀਂ।
ਇੱਥੇ ਅਹ ਪਤਾ ਨਹੀਂ ਕਿਹਦੇ ਤੇ ਗੁੱਸਾ ਕੱਢਦਾ, ਕੀ ਸੋਚ ਕੇ ਕਹੀ ਚਲਾ ਰਿਹਾ ਇਹ ਹੈ। ਘਰੋਂ ਤਾਂ ਲੜ ਕੇ ਆਇਆ ਸੀ ਅੱਜ ਤੜਕੇ।
ਐ ਖਾਲੀ ਨਹੀਂ ਹੁੰਦਾ।
ਤੂੰ ਤਾਂ ਬੱਬਰ ਕੁੱਟਣ ਲੱਗ ਗਿਆ ਤਾਂ। ਇਹ ਅੱਜ ਲਾਲ ਉੜ ਕੇ ਲਾਦਾ ਵੀਰਪਾਲ ਬਾਈ, ਇਹ ਅੱਜ ਲਾਲ ਉੜ ਕੇ ਲਾਦਾ ਘਰੋਂ।
ਇਹ ਵੀ ਗੱਲ ਹੁੰਦਾ।
ਕੀ ਕਹਿੰਦਾ ਸੀ?
ਇਹ ਅੱਜ ਤਾਂ ਮੈਂ ਕਿਹਾ ਸੁਖਪਾਲ ਖਹਿਰਾ ਬਣਿਆ ਬੈਠਾ ਹੈ।
ਨਹੀਂ, ਤੂੰ ਮੈਨੂੰ ਐ ਦੱਸ, ਸਵੇਰ ਦਾ ਮੈਨੂੰ ਕਹਿੰਦਾ ਦਸ ਵਜੇ ਨੂੰ ਆ ਗਿਆ।
ਹਾਂਜੀ।
ਗਰਮੀ ਤੂੰ ਯਾਰ, ਤੂੰ ਲੜਾਈ ਬਹੁਤ ਕਰਦਾ ਯਾਰ ਤੂੰ ਯਾਰ। ਆਹ ਦੇਖ ਕੀ ਯਾਰ, ਤੂੰ ਬੰਦੇ ਹੀ ਭਜਾਤੇ ਦੋਨੇ ਆਪਣੇ ਯਾਰ, ਲੈ ਤਾਂ ਮੇਨ ਬੰਦੇ ਸੀ।
ਬੰਦਾ ਯਾਰ ਭਈਆ ਕੰਮ ਨਹੀਂ ਕਰਦੇ ਸੀ ਯਾਰ।
ਐ ਤਾਂ ਚੱਲੇ ਆ, ਸਾਡੀ ਚਾਹ ਨਾ ਕਰੀ ਤੂੰ।
ਹਾਂ ਲੈ ਯਾਰ, ਇਹ ਤਾਂ ਇਹ ਤਾਂ ਬਿਸਤਰੇ ਵੀ ਲੈ ਚੱਲੇ, ਹੁਣ ਰਾਤ ਨੂੰ ਪਊ ਕੌਣ ਇੱਥੇ ਆਪਣੇ ਕੋਲੇ?
ਤੁਹਾਡੀ ਚਾਹ
ਕਹਿੰਦਾ ਮੋਢ ਇਹ ਤਾਂ ਕਹਿੰਦਾ ਮੋਢਾ ਤੇ ਚਾ।
ਇਹ ਰੂਮ ਵਰਗਾ ਮੈਂ ਤਾਂ ਕੱਛ ਤੇ ਲੈ ਕੇ ਆਉਂਦਾ ਸੀ ਪਾ ਕੇ, ਬਾਈ ਵਰਗੇ ਨੇ ਚੱਕਣੀ ਨਹੀਂ ਦਿੱਤਾ।
ਅੱਛਾ, ਝੋਲੇ ਵਾਂਗਲੇ ਦੇ ਟੱਕ ਗਿਆ।
ਹੋਰ ਜੀ, ਹੋਰ ਮੈਂ ਕੱਛ ਚ ਪਾਉਣ ਲੱਗਾ ਸੀ ਇਹਨੂੰ, ਬਾਈ ਕਹਿੰਦਾ ਰਹਿਣ ਦੇ ਰਹਿਣ ਦੇ।
ਇਹਦਾ ਵਾਕਈ ਸਹੀ ਸੀ। ਸਵੇਰੇ ਆਪਾਂ ਨੂੰ ਲੈਣ ਜਾਣਾ ਪੈਂਦਾ ਗੁਲਜ਼ਾਰ ਨੂੰ।
ਹੋਰ ਜੀ,
ਗੇਟ ਜੀ ਇਹ ਅੱਧੀ ਦਿਹਾੜੀ ਚ ਨਹੀਂ ਲੱਗਦਾ ਵੀ।
ਇਹ ਨਹੀਂ ਲੱਗਣਾ ਸੀ। ਹਾਂ
ਇਹ ਇਸ ਵੇਲੇ ਲੱਗ ਜਾਂਦਾ ਜੀ, ਇਸ ਵੇਲੇ ਸਾਰਿਆਂ ਨੂੰ ਸਹਿਮਤ
ਅੱਛਾ, ਤਾਂ ਹੀ ਤੁਸੀਂ ਕਹਿੰਦੇ ਹੱਥ ਨੇ ਦੇਖਾਂਗੇ ਉਹ ਦੋ ਹੱਥ
ਇਸ ਵੇਲੇ।
ਚਲੋ ਜੀ। ਇਹ ਲੈਂਟਰ ਦੇ ਕਿਵੇਂ ਨਿਕਲਿਆ ਇਸ ਤਰ੍ਹਾਂ?
ਨਾਲ ਜ਼ੋਰ ਮਾਰ ਕੇ
ਹਾਂਜੀ,
ਫੁੱਲ ਰੇਸ ਦੇ ਕੇ।
ਕੀ ਕਹਿੰਦੇ ਸੀ ਮਾੜਾ ਦੱਸਿਓ ਕਰਾਂ, ਦੱਸਿਓ।
ਕੀ ਕਹਿੰਦਾ ਸੀ?
ਗੁਲਜ਼ਾਰ ਬਾਈ ਕਹਿੰਦਾ ਮਾਰ ਸੋਹਣੇ ਕੈਂਚੀ ਤੇ ਕਹਿੰਦਾ ਗਾਡਰ ਸੁੱਕਾ ਜਾਵੇਗਾ।
ਹਾਂ, ਕਿਆ ਬਾਤ। ਜੀ ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਾਉਣੇ ਇੱਕ ਨਵੇਂ ਦਿਨ ਤੇ ਇੱਕ ਨਵੀਂ ਗੱਲਬਾਤ ਦੇ ਨਾਲ। ਤੇ ਚੋਬਰ ਆਪਣੇ ਆਏ ਪਏ ਆ, ਕੰਮ ਲੱਗੇ ਪਏ ਆ। ਟਾਈਮ ਆਪਣੇ ਕੋਲੇ ਹੁਣ ਦਸ ਵੱਜਣ ਵਾਲੇ ਆ। ਟਾਈਮ ਹੋ ਗਿਆ ਗਿਆਰਾਂ ਹੀ ਵੱਜਣ ਵਾਲੇ ਆ ਬਾਈ ਜੀ। ਆ ਇੱਧਰ ਪੱਪਾ ਸਿੰਘ ਮੁੰਡਾ ਹਰਨਾਮ ਸਿੰਘ ਵਾਲਾ, ਉਧਰ ਸਾਡੇ ਨਾਥ ਹਰੀ। ਅੱਜ ਢੂਲੇ ਦੀ ਤਿਆਰੀ, ਕਹਿੰਦੇ ਢੂਲਾ ਖੋਲਦਾ ਚੋਬਰਾਂ ਨੇ। ਐ ਇੱਥੇ ਰੱਖ, ਇਹੋ ਜਿਹੀਆਂ ਗੱਲਾਂ ਬਾਤਾਂ ਕਹਿੰਦੇ ਚੋਬਰਾਂ ਦੀਆਂ। ਬੰਦਾ ਸਾਡੇ ਯਾਰ ਲੈ ਚੱਲੇ ਬਿਸਤਰੇ ਬੁਸਤਰੇ ਆਪਦੇ ਯਾਰ ਸਾਰੇ ਤਾਂ। ਗਰਮੀ ਤੂੰ ਯਾਰ, ਤੂੰ ਲੜਾਈ ਬਹੁਤ ਕਰਦਾ ਯਾਰ ਤੂੰ ਯਾਰ। ਆਹ ਦੇਖ ਕੀ ਯਾਰ, ਤੂੰ ਬੰਦੇ ਹੀ ਭਜਾਤੇ ਦੋਨੇ ਆਪਣੇ ਯਾਰ, ਲੈ ਤਾਂ ਮੇਨ ਬੰਦੇ ਸੀ।
ਬੰਦਾ ਯਾਰ ਭਈਆ ਕੰਮ ਨਹੀਂ ਕਰਦੇ ਸੀ ਯਾਰ।
ਐ ਤਾਂ ਚੱਲੇ ਆ, ਸਾਡੀ ਚਾਹ ਨਾ ਕਰੀ ਤੂੰ।
ਹਾਂ ਲੈ ਯਾਰ, ਇਹ ਤਾਂ ਇਹ ਤਾਂ ਬਿਸਤਰੇ ਵੀ ਲੈ ਚੱਲੇ, ਹੁਣ ਰਾਤ ਨੂੰ ਪਊ ਕੌਣ ਇੱਥੇ ਆਪਣੇ ਕੋਲੇ?
ਤੁਹਾਡੀ ਚਾਹ ਲੈ ਜਾਣ ਲੈ ਜਾਣ, ਇੱਥੇ ਹੀ ਆਉਣਗੇ, ਇਹਨਾਂ ਨੇ ਕਿੱਥੇ ਜਾਣਾ ਮੁੜ ਕੇ?
ਹੈਂ, ਧੱਕਾ ਕਰਦਾ ਗਾ ਤੂੰ ਇਹ ਨਾ।
ਮੇਰੇ ਬਿਨਾਂ ਜੀਣ ਵੀ ਨਹੀਂ ਲਾਉਂਦੇ ਇਹ।
ਦੇਖੀ ਜਾਂਦੀ ਆ ਹੁਣ ਜੇ ਹੁਣ ਜਾਂ ਤਾਂ ਮਾੜਾ ਮੋਟਾ ਮਿੰਟ ਤਰਲਾ ਕਰ ਲਾ, ਉੱਲੇ ਜੇ ਹੋ ਕੇ ਗੋਡੇ ਗੁੱਡੇ ਘੁੱਟਦੇ ਮਾੜੇ ਜੇ।
ਬਾਈ ਲਾ ਲਾ ਆਲੇ ਹੁਣ ਨਹੀਂ ਅਸੀਂ ਆਉਂਦੇ।
ਆਹ ਦੇਖ ਲੈ,
ਆਉਂਦੇ ਤਾਂ ਕਦੋਂ ਨਹੀਂ ਤੁਸੀਂ।
ਤੂੰ ਜਦੋਂ ਬਿਸਤਰੇ ਹੀ ਚਕਵਾਤੇ, ਹੁਣ ਦੱਸ ਇਹ ਬਾਅਦ ਬੰਦਾ ਕੀ ਕਰੂ ਯਾਰ।
ਆ ਸਰੀਆ ਇਹਨਾਂ ਵਾਸਤੇ ਆ, ਲੱਤ ਚ ਪਾਉਣ ਵਾਸਤੇ। ਭੱਜ ਕੇ ਕਿੱਥੇ ਜਾਣਗੇ?
ਆ ਜਿਹੜੇ ਹਿਸਾਬ ਨਾਲ ਸਰੀਆ ਤਿੱਖਾ ਕਰੀ ਫਿਰਦਾ, ਫੇਰ ਤਾਂ ਨਹੀਂ ਜਾਂਦੇ।
ਆਹ ਦੇਖੋ, ਆਹ ਸਰੀਆ ਤਿੱਖਾ ਕੀਤਾ ਇਹਨਾਂ ਵਾਸਤੇ ਆਪਾਂ।
ਇਹ ਤੁਹਾਡੀ ਤਾਂ ਕੁੰਡੀ ਵਾਲਾ ਭੈੜਾ ਕਰੀ ਪੜੀ।
ਆਹ ਦੇਖੋ, ਆਹ ਜਦੋਂ ਇਹਨਾਂ ਨੇ ਭੱਜਣ ਲੱਗੇ ਉਹਦੀ ਕੁੰਡੀ ਲੱਤ ਚ ਪਾ ਲੈਣੀ ਆ, ਇਹਦਾ ਭੱਜੇ ਹੋਣਗੇ ਆਪੀ।
ਲੱਤ ਲੱਤ ਜੀ ਰੱਖੀ, ਕਿਤੇ ਹੋਰ ਨਾ ਫਸਾ ਦੀ।
ਨਾ ਨਾ, ਲੱਤ ਚ ਹੀ ਫਸਾਵਾਂਗੇ, ਹੋਰ ਕਿਤੇ ਨਹੀਂ ਫਸਾਉਂਦੇ।
ਕਦੇ ਸਾਰੇ ਫਰਿਆਦ ਕਰਦੇ। ਬੜਾ ਭੈੜਾ ਕੁੰਡ ਮੋੜੀ ਫਿਰਦਾ ਪਤੰਦਰ।
ਅੱਡੀ ਨੂੰ ਫਾੜਦਾ ਨਹੀਂ ਨਾ।
ਹੈਂ, ਤਿੱਖਾ ਵੀ ਪੂਰਾ ਕਰੀ ਬੇਟਾ, ਗ੍ਰਾਈਂਡਰ ਨਾ ਕਰੇ।
ਹੋਰ ਜੀ।
ਕੀ ਬਾਤ ਹੈ। ਹਾਂ, ਅੱਡੀ ਵਾਲੀ ਨਾੜ ਚ ਪਾ ਲੇ ਕਹਿੰਦੇ ਮਗਰਲੀ ਚ, ਫਿਰ ਤਾਂ ਜਮੇ ਹੀ ਨਹੀਂ ਭੱਜਣ ਦਿੰਦਾ ਬੰਦਾ।
ਇਹ ਨਹੀਂ ਭੱਜਣਾ ਨੀ।
ਹੈਂ?
ਭੇਡ ਸੂਰੀ ਦਾ ਗੱਡੀ ਦਾ ਕੁੱਤੀ ਦਾ ਦੁੱਧ ਪਿਆਈਦਾ ਇਹਨਾਂ ਨੂੰ।
ਹਾਂ ਤੇ ਹਾਂ, ਐਡਾ ਪਾਤਾ ਸਵਾਤਾ ਦੁੱਧ ਪਿਆ ਹੈਗਾ, ਹੁਣ ਹੁਣ ਆਈ ਭੱਜ ਜਾਣਗੇ ਗਾ।
ਮੋੜ ਮੈਂ ਹੁਣ ਬਣਾ ਲਈ, ਹੁਣ ਭੱਜ ਕੇ ਦਿਖਾਉਣ। ਹੁਣ ਮੈਨੂੰ ਮੋੜ ਲਈ ਪੂਰੀ।
ਠੀਕ ਹੈ।
ਹੁਣ ਪਿਛਲੀ ਵਾਰ ਜਿਹੜੀ ਬੋਨ ਹੁੰਦੀ ਆ ਹੱਡੀ ਜੀ ਗਿੱਟੇ ਵਾਲੀ, ਉਹ ਚ ਫਸਾਉਣੀ ਆ।
ਹਾਂ, ਉਹਦੇ ਚ ਫਸਾਏਗਾ। ਕਿਆ ਬਾਤ ਹੈ, ਕਿਆ ਬਾਤ ਹੈ।
ਭੱਜ ਲੈਣ ਦੇ।
ਟੱਕ ਇਧਰੋਂ ਮੋਟਾ ਹੀ ਖਿੱਚ ਲਾਂਗੇ ਆਪਾਂ ਯਾਰ।
ਇਹਨਾਂ ਦੇ ਚੌਬਰਾ
ਇਹੋ ਜਿਹਾ ਨਿਕਲਿਆ ਲੈਂਟਰ ਥੱਲੋਂ ਸਾਰਾ।
ਹਾਂ,
ਅੰਦਰ ਵੀ ਦਿਖਾਉਣੇ ਆ ਤੁਹਾਨੂੰ। ਚੱਲਦੇ ਆ ਪਹਿਲਾਂ ਕਨਵੇੜ ਤੋਂ, ਗਾਡਰ ਗੂਡਰ ਨਾ ਵੱਜੇ ਕੋਈ।
ਨਾ ਵੀ ਕਿੱਧਰ ਨੂੰ ਕਰੀਏ? ਆਉਣ ਦੇ।
ਖੜ ਜਾ, ਰੁਕ ਜਾ, ਇੱਕ ਮਿੰਟ ਰੁਕ ਜਾ।
ਇਸ ਤਰ੍ਹਾਂ ਹੱਲਾ ਗੱਲਾ ਚੱਲ ਰਿਹਾ ਪੂਰਾ।
ਚੱਲ ਖਿੱਚ।
ਖੜ ਜੀ ਨੱਠ।
ਕਿੱਥੇ ਖੜਾ ਹੁਣ?
ਚੱਲ ਆਉਣ ਦੇ, ਆਉਣ ਦੇ।
ਪੌੜੀ ਤੇ ਖੜਾ ਮੈਂ ਤਾਂ।
ਚੱਲ ਐ ਚੱਲਦੇ ਆ ਡਲੇ ਟੱਪੇ।
ਚੱਲ, ਦੱਬ ਲਾ ਇਧਰੋਂ ਹੁਣ।
ਖੜ ਜੀ, ਖੜ ਜੀ।
ਇਹ ਬਿਉਂਤ ਵਾਲਾ ਤੇ ਜ਼ੋਰ ਵਾਲਾ ਦਿਮਾਗ ਵਾਲਾ ਕੰਮ ਆ ਹੁਣ ਜਿਹੜਾ ਇਹ ਆ ਦੇਖੋ, ਜ਼ੋਰ ਘੱਟ ਦਿਮਾਗ ਬਿਉਂਤ ਵੱਧ।
ਰੁਕ ਜਾ ਭਾਈ
ਕਰ ਲਾ ਨਹੀਂ ਹੁਣ।
ਬਿੱਲੂ, ਰੁਕ ਜਾ।
ਆ ਜਾ ਬਿੱਲੂ।
ਆ ਜਾ ਵੀ ਇਧਰਲੇ ਪਾਸੇ ਹੁਣ, ਬਾਹਰਲੇ ਪਾਸੇ।
ਯਾਰ ਭਾਈ ਕੀ ਕਹਿੰਦੇ ਸੀ, ਮਾੜਾ ਦੱਸਿਓ ਕਰਾਂ
ਚੱਲ ਬਈ ਚੱਲ ਕਰ, ਆ ਜਾ ਕਰ।
ਕੀ ਕਹਿੰਦਾ ਸੀ?
ਦੱਸਿਓ।
ਹੂੰ।
ਗੁਲਜ਼ਾਰ ਭਾਈ ਕਹਿੰਦਾ ਮਾਰ ਸੋਹਣੇ ਕੈਂਚੀ ਤੇ ਕਹਿੰਦਾ ਗਾਡਰ ਸੁੱਕਾ ਜਾਵੇ ਨਾ।
ਗੱਲ
ਕਿਆ ਬਾਤ,
ਗਾਡਰ ਤੇ ਗਾਡਰ ਹੋਏ ਵੇ ਆ ਏ।
ਐਵੇਂ ਨਾ ਜਾਣੀ ਬੁੱਢਾ ਠੇਰਾ ਕੈਂਚੀਆਂ ਮਾਰਦਾ ਇਹ।
ਲਾ ਯਾਰ ਮੋਟਾ।
ਹਲਕਾ ਨਾ ਮਾਰ, ਮੇਰਾ ਹੱਥ ਪੈ ਜਾਣਾ।
ਆ ਉਧਰ ਆ ਗਏ ਸਾਡੇ ਠੇਕੇਦਾਰ ਸਾਹਿਬ।
ਜਾ।
ਕੀ ਹਾਲ ਹੈ ਵੀਰਵਾਲ ਬਾਈ?
ਦੋ ਮਿੰਟ ਗੁਲਜ਼ਾਰ ਭਾਈ, ਗੁਲਜ਼ਾਰ ਭਾਈ।
ਐ ਐ ਪੁੱਛਦੇ ਆ ਇਹ।
ਉਹ ਮਾਰ ਦੇ ਬੁੜੇ।
ਲਓ ਜੀ ਛਕੋ। ਇਹ ਅਖੀਰਲਾ ਗਾਡਰ ਸੀ ਆਪਣਾ।
ਆ ਗਿਆ ਭਾਈ ਠੇਕੇਦਾਰ ਵੀ ਆ ਗਿਆ ਆਪਣਾ ਹੁਣ। ਹੂੰ।
ਦੇਖ ਐ ਕਰਦੇ ਧੱਕਾ ਕਰਦੇ ਹੁਣ ਸਾਰੀ ਠੇਕੇਦਾਰ ਦੇ ਮੋਢਾ ਲਵਾ ਲਿਆ ਥੱਲੇ। ਇਹ ਗੱਡੀ ਵੀ ਸਾਡੇ ਠੇਕੇਦਾਰ ਦੀ ਹੈ ਤੇ ਗਾਡਰ ਵੀ ਸਾਡੇ ਠੇਕੇਦਾਰ ਦੇ ਹੈ। ਕਿਉਂ ਗੁਰਮੀਤ?
ਹਾਂਜੀ।
ਇਹ ਗੱਡੀ ਵੀ ਸਾਡੇ ਠੇਕੇਦਾਰ ਦੀ ਹੈ ਤੇ ਗਾਡਰ ਵੀ ਸਾਡੇ ਠੇਕੇਦਾਰ ਦੇ ਹੈ,
ਤੇ ਕੰਮ ਵੀ ਠੇਕੇਦਾਰ ਦਾ
ਤੇ ਕੰਮ ਵੀ ਠੇਕੇਦਾਰ ਦਾ ਤੇ ਕੋਠੀ ਵੀ ਠੇਕੇਦਾਰ ਦੀ ਹੈ
ਤੇ ਠੇਕੇਦਾਰ ਵੀ ਆਪਣੇ ਹੀ ਆ।
ਤੇ ਠੇਕੇਦਾਰ ਵੀ ਆਪਣਾ। ਜਾ ਉਹਦੇ ਵਾਂਗੂ।
ਦਿਲ ਦਾ ਨਹੀਂ ਮਾੜਾ ਸਾਡਾ ਠੇਕੇਦਾਰ ਵੀਰਪਾਲ, ਸਾਨੂੰ ਬੜਾ ਜਾਨ ਤੋਂ ਪਿਆਰਾ।
ਨਾ ਨਾ ਨਹੀਂ ਨਹੀਂ ਗੁਰਮੀਤ, ਉਹ ਨਹੀਂ ਨਹੀਂ ਆਏ ਨਹੀਂ। ਹਾਂ ਸੋਹਣਿਓ, ਕੀ ਚਾਹੀਦਾ? ਗਾਡਰ ਚਾਹੀਦੇ ਆ, ਮਿਲ ਜਾਣਗੇ।
ਗਾਡਰ ਤੇ ਗਾਡਰ ਚੜਾਇਆ ਹੋਇਆ।
ਫੱਟੀਆਂ ਚਾਹੀਦੀਆਂ, ਮਿਲ ਜਾਣਗੀਆਂ।
ਫੱਟੀਆਂ ਚਾਹੀਦੀਆਂ।
ਠੇਕੇਦਾਰ ਚਾਹੀਦਾ, ਮਿਲ ਜੂਗਾ। ਹੂੰ, ਉਹ ਟੋਰਾਂਟੋ ਵਾਲੀ ਨਹੀਂ ਕਰਦੀ?
ਮਿਲ ਜਾਣੀ ਆ, ਸਹੀ ਗੱਲ ਆ।
ਹਾਂ, ਟੋਰਾਂਟੋ ਵਾਲੀ ਕਰਦੀ ਹੁੰਦੀ ਆ। ਮਸਟੈਂਗ ਚਾਹੀਦੀ ਆ, ਮਿਲ ਜੂ। ਫੋਰਡ ਚਾਹੀਦੀ ਆ, ਮਿਲ ਜੂ। ਤੇ ਆਉਣਾ ਕਿੱਥੇ ਆ ਜੇ ਠੇਕੇਦਾਰ ਚਾਹੀਦਾ? ਰਾਮਪੁਰਾ ਫੂਲ ਹੈ। ਓ ਥੋੜਾ ਜਿਹਾ ਹੁਸਨ ਚ ਚੇਂਜਿੰਗ, ਕੱਪੜੇ ਚੇਂਜ, ਰੂਪ ਚੇਂਜ, ਸਟਾਈਲ ਚੇਂਜ। ਪੱਗ ਪੁੱਗ ਠੀਕ ਹੈ।
ਮੈਂ ਵੀ ਉਹਦੇ ਕੁੰਡੀ ਦੇ ਕੁੰਡੀ ਮੁੜੀ ਜਾਂਦੀ।
ਕੰਜਰ ਦੇ ਨੇ ਵਜਨ ਬਾਹਲਾ ਪਾਤਾ ਔਰ ਥੱਲੇ ਲਾਤੀ।
ਮੈਂ ਕਿਸੇ ਗੱਲ ਨੂੰ ਕਿਹਾ ਸੀ।
ਉਹ ਤੜ ਪਾ ਕੇ ਚੱਕਦੇ ਕੰਮਾਂ ਵਾਲੀਆਂ ਨੂੰ,
ਹਾਂ
ਇਹ ਥੱਲੇ ਮਿੱਟੀ ਪਈ ਜਾਂਦੀ ਆ, ਮਿੱਟੀ ਤਾਜੀ
ਤੜ ਪਾ ਕੇ ਗਾਡਰ ਨਾਲ।
ਹਾਂ,
ਥੱਲੇ ਲੱਗ ਗਈ ਬਈ।
ਪਈ ਵੇ ਇੱਥੇ,
ਉਹ ਗਾਡਰ ਨਾਲ ਤੜ ਤੜ ਪਾ ਦਿਓ ਗਾਡਰ ਨਾਲ ਮਾੜੀ ਜੀ।
ਮਿੱਟੀ ਪਈ ਵੇ ਤਾਜੀ ਇੱਥੇ ਬੰਦ ਦੇ ਨਾਲ
ਮੈਂ ਤੈਨੂੰ ਕਿਹਾ ਸੀ ਪਹਿਲੀ ਕੱਢ ਲਾ ਬਾਹਰ।
ਮਾੜਾ ਜਿਹਾ ਬਾਈਕ ਮਾਰੋ ਤਾੜ ਕੇ, ਨਾਲ ਧੱਕਾ ਲਾਉਣਾ ਇੰਨੇ ਜਾਣੇ ਹੋ ਯਾਰ।
ਤਾੜ ਪਾਈ ਦੀ ਨਹੀਂ ਪਾਈ ਦੀ, ਮਿੱਟੀ ਕੱਢਣਗੇ ਪਿਛਲੇ ਟਾਇਰ ਥੱਲੋਂ ਤਾੜ ਮਾਰ।
ਹੈਂ? ਹਾਂ
ਇੱਥੋਂ ਮਿੱਟੀ ਕੱਢ ਕੇ ਬੈਕ ਕਰੋ ਇਹਨੂੰ।
ਹਾਂ,
ਪੱਪੇ ਲਿਆ ਕਹੀ।
ਹੋਰ ਕੁਛ ਨਹੀਂ।
ਕਹੀ ਨਹੀਂ ਚੱਲਦੀ।
ਹਾਂ,
ਚੱਲ ਬਈ।
ਰੇਸ ਘੱਟ, ਰੇਸ ਫੁੱਲ ਦੇ ਬਾਈ ਵੀਰਪਾਲ ਨੂੰ ਕਹਿ।
ਗਰੀਸ ਤਾਂ ਦੇ ਫੁੱਲ ਥੱਲੇ ਉਹ ਲੱਗ ਜੇ ਨਾ।
ਨਹੀਂ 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 ਬਾਈ, ਜਾਊ ਇਹ ਮਹਾ। ਹੁਣ ਮਾੜਾ ਰੇਤਾ ਪਾ ਦੇ ਮੂਰੇ,
ਰੇਤਾ ਪਾ ਪੱਪਾ, ਆਹੀ ਪਾ ਦੇ।
ਪੱਪੇ ਰੇਤਾ ਮਾੜਾ ਮਾੜਾ ਪਾ ਦੇ।
ਉਹ ਗਾਡ ਗਾਡਰ
ਆਹੀ ਪਾ ਦੇ, ਫੱਟੀ ਧਰ ਦੇ ਜਾਂ।
ਨਹੀਂ ਨਹੀਂ, ਕੁਛ ਨਹੀਂ, ਇੱਟਾਂ ਧਰ ਦੇ ਕਰਕੇ ਯਾਰ ਜਾਊ ਭੱਜੀ।
ਮਿੱਟੀ ਪਾ ਦੇ ਪੱਪਾ। ਇੱਟ ਦਾ ਦੇ ਨਹੀਂ।
ਇਹ ਉਹ ਲੱਗ ਜੇ ਇੱਟ ਦੀ।
ਭਾਰੀ ਵਾਲਾ ਪਾ
ਉੱਟ ਦੇ ਚੰਗੀ ਤਰ੍ਹਾਂ ਪੱਪਾ। ਆਏਗਾ ਟਾਲ ਧਰ ਦੇ ਥੱਲੇ।
ਐ ਟੇਢੇ ਆ ਨਾ।
ਆਏ ਖੜ ਜਾ, ਖੜ ਜਾ।
ਹੂੰ। ਨਾ ਨਾ ਪੱਪੇ, ਗਲਤ ਤਰੀ ਜਾਣਾ, ਲਓ ਆਂਟ ਬਣਾਏਗਾ। ਨੀਵੀਂ ਧਾਰ ਆਪਣਾ ਅਮ, ਗੁਰਮੀਤ, ਇੱਟ ਥੱਲੇ ਧਰਨੀ ਚਾਹੀਦਾ, ਪਹਿਲਾਂ ਧਰਨੀ ਸੀ, ਹੁਣ ਰੇਤਾ ਪਾਤਾ,
ਇੱਥੇ ਜੀ। ਠੋਕ ਦੇ ਇਹਨੂੰ, ਠੋਕ ਲੈ ਫੜਾ ਪੱਪਾ।
ਹੁਣ ਤਾਂ ਆਂਟ ਬਣੂਗੀ ਇਹ।
ਆ ਜਾ, ਉਹ ਮਾੜਾ ਪਰੇ ਹਟੀ ਜਾਣ, ਮੈਨੂੰ ਕੰਨ ਦੇ ਕਾਰਾਗਰੀ, ਮੈਨੂੰ ਕੰਨ ਦੇ ਮਾੜੀ ਜਿਹੀ।
ਜੇ ਮਿੱਟੀ ਪਾ ਦੀ ਫਿਰ ਕੀ ਲੋੜ ਆ?
ਹਾਂ, ਮਿੱਟੀ ਕੱਢੋ।
ਅਰੇ ਪਾਪੇ ਬਾਈ ਨੂੰ ਤੂੰ ਜਾਰੀ ਬਾਈ ਕਰ ਦੇ ਕਾਰਾਗਰੀ।
ਹਾਂ,
ਨਾ ਯਾਰ, ਕੁਛ ਨਹੀਂ।
ਨਾਥ ਭੈੜਾ ਹੈ,
ਇਹ ਸੰਦ ਭੈੜਾ ਇਹ ਲਾਣਾ।
ਚਲੋ ਫਿਰ।
ਚਲੋ ਜੀ।
ਇਹ ਲੈਂਟਰ ਵੀ ਕਿਵੇਂ ਨਿਕਲਿਆ ਇਸ ਤਰ੍ਹਾਂ?
ਨਾਲ ਜ਼ੋਰ ਮਾਰ ਕੇ
ਹਾਂਜੀ।
ਚੱਕ ਦੇ।
ਫੁੱਲ ਰੇਸ ਦੇ ਕੇ।
ਲੈਂਟਰ ਤਾਂ ਬਾਈ ਲੱਖ ਲੱਗ ਜਾਂਦਾ ਅੱਜ ਕੱਲ੍ਹ ਜੀ, ਬਹੁਤ ਸਾਫ ਹਾਂ, ਜਿਹੜੇ ਪਹਿਲਾਂ ਲੈਂਟਰ ਹੁੰਦੇ ਸੀ ਉਹ ਕੱਚੇ ਹੁੰਦੇ ਸੀ।
ਚੱਲ ਚੱਲ ਉਹ ਜਾ ਯਾਰ ਬਈ, ਯਾਰ ਮੁਸਲਮਾਨ ਦਾ ਤਾਂ ਗੱਡੀ ਬੰਦ ਕਰ ਲਿਆ ਤੂੰ।
ਹੋਰ
ਉਹ ਲੱਗਦਾ ਸੀ ਉਹ ਕੱਚੇ ਰਹਿ ਨੇ,
ਚੱਲ ਓਏ।
ਗਈ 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 ਗਈ।
ਉਹ ਹਵਾ ਨਹੀਂ ਨਿਕਲਦੀ ਸੀ।
ਚੱਕਾ ਇਹਨੂੰ ਕਹ ਹੁਣ। ਹੈ ਕੀ ਕਹਿੰਦਾ ਸੀ?
ਇਹ ਅੱਜ ਤਾਂ ਮੈਂ ਕਿਹਾ ਸੁਖਪਾਲ ਖਹਿਰਾ ਬਣਿਆ ਬੈਠਾ ਹੈ।
ਨਹੀਂ, ਤੂੰ ਮੈਨੂੰ ਐ ਦੱਸ, ਸਵੇਰ ਦਾ ਮੈਨੂੰ ਕਹਿੰਦਾ ਦਸ ਵਜੇ ਨੂੰ ਆ ਗਿਆ, ਮੈਂ ਉੱਥੇ ਜਾ ਕੇ ਜਾਣਾ ਬੈਠਾ ਪਿਆ, ਮੈਂ ਕਿਹਾ ਹੁਣ ਆਉਂਦਾ ਹੁਣ ਆਉਂਦਾ, ਤੇ ਟਾਈਮ ਢਾਈ ਵੱਜ ਗਏ ਯਾਰ।
ਹਾਂਜੀ। ਬਾਈ ਇਹਨੂੰ ਬੰਦ ਕਰ ਦੋ ਕੋਈ ਮਾੜੀ ਮੋਟੀ ਕੋਈ ਪਰ ਕੋਈ ਪਰਸਨਲ ਗੱਲ ਹੁੰਦੀ ਹੈ, ਇਹਨੂੰ ਬੰਦ ਕਰ।
ਮੈਂ ਪਰਸਨਲ ਫੋਨ 'ਚ ਹੀ ਪਾ ਫਿਰ, ਤੂੰ ਵੀ ਧੱਕਾ ਕਰਦਾ ਮੇਰਾ ਇਹ।
ਨਹੀਂ ਬਾਈ, ਹਜੇ ਗਾਡਰ ਦਾ ਹਜੇ ਨਹੀਂ ਚੱਕਿਆ ਯਾਰ, ਉਹੀ ਨਹੀਂ ਗੱਲ।
ਜਗਤਾਰ ਯਾਰ, ਉਹ ਕਹੀ ਜਾਂਦਾ ਤੇਰੇ ਕੰਮ ਤੋਂ ਬਾਅਦ ਚ ਕੰਮ ਚੱਲੂ।
ਬਾਈ ਉਹ ਤਾਂ ਗਾਡਰ ਤੇ ਕਮਾ ਪੌੜੀ, ਹੁਣ ਮੈਂ ਕਿਵੇਂ ਚੱਕੀ ਫਿਰੂ ਯਾਰ।
ਠੇਕੇਦਾਰ ਸਾਹਿਬ ਸਾਡੇ ਆ ਗਏ ਤੇ ਗੇਟ ਦੀ ਤਿਆਰੀ। ਕਿੰਨੀ ਗਰਮੀ ਤਾਂ। ਹਾਂ ਜੀ,
ਕੱਪੜੇ ਲਿਆ ਦੋ, ਕਹਿੰਦਾ ਨਹੀਂ ਤਾਂ ਧੋਤੇ ਜੀ।
ਮੋ ਮੈਨੂੰ ਪਹਿਲਾਂ ਕਿਹਾ ਉਧਰ ਗਰਦ ਸੀ, ਕਿੱਧਰੋਂ ਆ ਗਈ ਉਹ ਵੀਰਾ? ਉਹ ਸਾਰੇ ਮੇਰੇ ਕੱਛੇ ਪ- ਹਾਂ, ਤੂੰ ਤਾਂ ਮੇਰੇ ਕੱਛੇ ਸਾਰੇ ਉਹ ਕਰਤੇ।
ਖਰਾਬ ਕਰਕੇ ਫੇਰ ਕਿਹਾ। ਜਦੋਂ ਕੱਚੇ ਲਾਲ ਕਰਤੇ ਸਾਰੇ,
ਸੁਨੀਤਾ, ਕੱਪੜੇ ਲਾ ਲੈ ਆਪਣੇ।
ਕੱਚੇ ਲਾਲ ਕਰਤੇ ਨਾ ਨੀਲਿਆਂ ਤੋਂ ਚਿੱਟਿਆਂ ਤੋਂ।
ਇਹਦਾ ਤੂਫਾਨ ਆਇਆ ਫਿਰ ਤਾਂ ਨਿਗਾਹ ਨਹੀਂ ਮਾਰੀ ਆਪਾਂ। ਸ਼ਿਕਾਰ ਆ ਗਿਆ, ਸ਼ਿਕਾਰ ਸ਼ਿਕਾਰ। ਲਓ ਜੀ, ਆਹ ਬੋਕ ਤਾਂ ਪੂਰਾ ਤਿਆਰ ਆ, ਹੈ ਨਾ?
ਉਹ ਗਗਨ, ਤੇਰੀਆਂ ਬੱਕਰੀਆਂ ਇੱਧਰ ਆ ਗਈਆਂ ਓਏ, ਕਿੱਥੇ ਆ ਤੂੰ? ਗਗਨ ਯਾਰ ਬਈ ਹੌਲੀ ਹੌਲੀ ਤਲਾ ਦਾ
ਬਹੁਤ ਹੌਲਾ ਜੀ।
ਕਈ ਇਹਦਾ ਕਹਿੰਦਾ ਮੋਢਾ ਤੇ ਚਾ।
ਇਹ ਰੂਮ ਵਰਗਾ। ਮੈਂ ਤਾਂ ਕੱਛ 'ਚ ਲੈ ਕੇ ਆਉਂਦਾ ਜੀ ਪਾ ਕੇ, ਬਾਈ ਵਰਗੇ ਨੇ ਚੱਕਣੀ ਨਹੀਂ ਦਿੱਤਾ।
ਅੱਛਾ, ਝੋਲੇ ਵਾਂਗੂ ਦੇ ਟੱਕ ਗਿਆ।
ਹੋਰ ਜੀ, ਹੋਰ ਮੈਂ ਕੱਛ 'ਚ ਪਾਉਣ ਲੱਗਾ ਸੀ ਇਹਨੂੰ, ਬਾਈ ਕਹਿੰਦਾ ਰਹਿਣ ਦੇ, ਰਹਿਣ ਦੇ।
ਇਹਦਾ ਬਾਕੀ ਸਹੀ ਸੀ। ਸਵੇਰੇ ਆਪਾਂ ਨੂੰ ਲੈਣ ਜਾਣਾ ਪੈਂਦਾ ਗੁਲਜ਼ਾਰ ਨੂੰ।
ਹੋਰ ਜੀ,
ਇੱਧਰ ਦਾ
ਹਾਂ ਹਾਂ,
ਚੱਕੋ ਤਾਂ ਚੱਕੋ ਇਧਰ। ਫੜ ਜਾ ਪਾਪਾ, ਇਧਰ ਨਾ ਜਿਹੜੇ ਗਾਹਾਂ ਨੂੰ ਹੋਰ ਕਰ, ਗਾਹਾਂ ਨੂੰ ਕਰ
ਤਸੱਲੀਆਂ ਕਰਾਉਂਦਾ ਵੀਰੇ।
ਹਾਂ
ਹੋਰ ਕਰ ਦੇ। ਬਸ ਹੁਣ ਗੇਟ ਨੂੰ ਪਿੱਛੇ ਲੈ ਜਾ। ਬਸ ਬਾਈ, ਛੱਡ ਦੋ ਜੀ ਗੇਟ ਨੂੰ।
ਛੱਡ ਦਿਓ ਅੰਕਲ ਤੁਸੀਂ,
ਰੇੜਾ ਹੋਰ ਕਰ ਲਓ
ਨਹੀਂ, ਛੱਡ ਦੋ ਬਾਈ ਜੀ, ਰੇੜਾ ਛੱਡ ਦੋ।
ਰੇੜਾ ਹੋਰ ਕਹਾਂ ਕਰੋ ਜੇ ਪਿੱਛੇ ਲਾਉਣਾ ਤਾਂ।
ਪਿੱਛੇ ਲਾਉਣਾ ਕੋਈ ਨੀ, ਚੱਕੋ ਇਧਰ ਆਓ ਕਹਿਣਾ
ਚਲ ਆਏ ਸਾਈਡ
ਇੱਕ ਨਾ ਇਧਰ ਆਓ ਬਈ ਯਾਰ, ਇਧਰ ਜਾਂ ਇਧਰ
ਆ ਸਤਵੀਰ ਇੱਧਰਲੇ ਪਾਸੇ ਆ। ਹਾਂ
ਰੇੜਾ ਛੱਡ ਦੋ ਜੀ ਹੁਣ ਤਾਂ।
ਛੱਡ ਦੇ ਅੰਕਲ, ਕਈ ਵਾਰ ਫੱਟ
ਚਲੋ ਫਿਰ ਖਿੱਚ ਲਓ ਜੀ,
ਹਾਂ,
ਚੱਕ ਲਓ ਜੀ, ਤਾਂ ਚੱਕ ਲਓ।
ਚੱਕ ਲਓ ਫਿਰ ਤਾਂ ਹੁਣ
ਚਲੋ
ਧਰ ਦੋ ਫੱਟੀਆਂ ਨੂੰ।
ਗਾਂਹ ਨੂੰ ਹੋਰ ਕਰ ਲਓ ਕੇਰਾ ਮਾੜਾ ਜਿਹਾ ਹੋਰ।
ਚਲੋ ਕੋਈ ਨਹੀਂ, ਖੜਾ ਕਰੋ।
ਲਓ ਜੀ।
ਇਧਰ ਨੂੰ ਕਰੋ ਓਏ,
ਇੱਧਰ ਨੂੰ
ਹੈਂ, ਇਹ ਸੋਹਲ ਮਿਸਤਰੀ ਦੇ ਕੰਮ ਹੈ, ਸੋਹਲ ਦੇ।
ਛੱਡ ਦਿਓ। ਹੈਂ ਖੋਲ ਦੇ।
ਹੂੰ
ਚੱਲ ਚੱਕ ਕੇ ਨਿਕਾਓ ਬਈ ਗੇਟ। ਚਲੋ
ਪਾਪਾ, ਹਾਂ ਨੀਵਾਂ ਹੱਥ ਪਾ ਪਾਪਾ, ਥੱਲੇ ਥੱਲੇ ਨੀਵਾਂ ਹੱਥ।
ਹੋਰ ਜਾਣ ਦੇ, ਹੋਰ ਜਾਣ ਦੇ।
ਭੈੜਾ ਕੰਮ ਆ ਇਹ, ਦੇਖਣ ਨੂੰ ਛੋਟਾ ਲੱਗਦਾ ਗੇਟ ਆ, ਬਾਰਾਂ ਫੁੱਟ ਦਾ ਇਹ ਆਪਣਾ, ਤੇ ਵਜਨ ਬਹੁਤ ਆ। ਪਰ ਤੁਸੀਂ ਦੇਖ ਲਓ, ਦੋ ਤੇ ਦੋ ਚਾਰ ਤੇ ਪੰਜ ਛੇ ਜਾਣੇ ਆ। ਪਾਪਾ ਤੇਰੀ ਗੱਡੀ ਟੇਢੀ ਹੋ ਜਾਂਦੀ ਆ। ਹਾਂ
ਰੇੜੀ ਤੋਂ ਆਪ
ਹਾਂ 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 ਭੈੜੇ ਡਰਾਈਵਰ, ਭੈੜੇ ਡਰਾਈਵਰ।
ਚਲਾਂ ਕਿਹੜਾ ਲੱਗਾ।
ਲੈ ਉੱਪਰ ਹੀ ਰੋਕ ਲਓ ਇੱਥੇ। ਆਪੇ ਐਂ ਕਰ, ਘੁਮਾ ਲੈ ਇੱਧਰ ਰੇੜੀ, ਘੁੰਮ ਜੂ ਬਈ।
ਨਾ ਨਾ, ਰਹਿਣ ਦੇ, ਘੁੰਮਣੀ ਨਹੀਂ। ਨਹੀਂ, ਤੁਸੀਂ ਉਧਰੋਂ ਗੇਟ ਚੱਕੋ
ਉੱਤੇ ਗੇਟ ਘੁਮਾ ਲਓ। ਹਾਂ, ਗੇਟ ਘੁਮਾਉਣਾ ਸੌਖਾ।
ਯਾਰ, ਗੇਟ ਪੁੱਠਾ ਹੋ ਜੂ, ਐ ਕਿਵੇਂ ਹੋਊਗਾ?
ਹਾਂ, ਅਰਲੇ ਇੱਧਰ ਆਜੂ ਸੱਚ। ਹਾਂ
ਠੀਕ ਆ, ਠੀਕ ਆ, ਠੀਕ ਆ।
ਫੇਰ ਤਾਂ ਸਹੀ ਹੈ ਜੀ।
ਹਾਂ ਹਾਂ,
ਥੱਲੇ ਤੱਕ ਇਧਰੋਂ ਕਰ ਲਓ।
ਚਲੋ ਚਲੋ ਚਲੋ, ਇੱਧਰ ਆ ਜਾ ਓਏ ਬੰਚੂ, ਤੂੰ ਕੰਜਰ ਦੇ ਵਿੱਚ ਆ ਜਾਏਗਾ। ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਆ ਜਾ,
ਮੇਰੇ ਪੈਰਾਂ 'ਚ ਇੱਟ ਪਈ ਹੈ, ਪਾਸੇ ਕਰ ਦੇ।
ਇੱਧਰ ਆ ਜਾ।
ਤੂੰ ਕੀ ਕਰਦਾ ਫਿਰਦਾ ਇਧਰ?
ਉੱਤੇ ਡਿੱਗ ਪਊ ਪੁੱਤ, ਇੱਥੇ ਆ ਕੇ ਇੱਧਰ ਆ ਜਾ,
ਉਥੇ ਉਥੇ ਵੜਦਾ।
ਇੱਧਰ ਆ, ਇੱਧਰ ਇੱਧਰ। ਸ਼ੇਖੋ ਜੀ, ਤਕੜੇ ਬੰਦੇ। ਇੱਥੇ ਧਰਕੇ ਤਾਂ ਗਿਆ। ਆਓ ਕੁਰਸੀ ਤੇ ਪਿਆ, ਕੁਰਸੀ ਤੇ ਪਿਆ।
ਰੱਸਾ ਵੀ ਲੈ
ਗੁਲਜ਼ਾਰ ਭਾਈ, ਰੱਸਾ ਸਿੱਟੋ ਬਾਹਰ।
ਤਾਂ ਕਰਕੇ ਭਲਾ।
ਚੱਕ ਦੇ ਪੱਪਿਆ, ਚੱਕ ਦੇ ਪੱਪਿਆ, ਗੱਡੀ ਤੇਰੀ ਪਿਕਅਪ ਤੇਰੀ ਟੇਢੀ ਹੋ ਗਈ। ਤੇ ਗੇਟ ਕਹਿੰਦੇ ਚੋਬਰਾਂ ਨੇ ਕਰਤਾ ਖੜਾ, ਤੇ ਹੁਣ ਮਾਲ ਮੂਲ ਪਾ ਕੇ ਤੇ ਉਹ ਗੋਲੀਆਂ ਗੋਲੀਆਂ ਲਾਤੀਆਂ, ਨਵੇਂ ਜ਼ਮਾਨੇ ਦੇ ਹਿਸਾਬ ਨਾਲ ਚ ਕੱਟਤਾ ਗੇਟ ਕਹਿੰਦੇ। ਇੱਧਰ ਕਹਿੰਦੇ ਬਾਹੂਬਲੀ ਆ ਗਿਆ ਇਹਦੇ ਚ। ਇਹ ਇੱਥੇ ਇੱਥੇ
ਆ ਬਲੇਡ ਪਿਆ ਸੀ ਇੱਥੇ।
ਬਸ ਬਲੇਡ ਦੀ ਲੋੜ ਹੀ ਨਹੀਂ।
ਇੱਥੇ
ਉਹ ਇੱਧਰ ਮਾਰੋ ਇੱਥੇ।
ਪਤਾ ਨਹੀਂ ਕਿਹਦੇ ਤੇ ਗੁੱਸਾ ਕੱਢਦਾ, ਕੀ ਸੋਚ ਕੇ ਕਹੀ ਚਲਾ ਰਿਹਾ ਇਹ। ਹੈ ਘਰੋਂ ਤਾਂ ਲੜ ਕੇ ਸੀ ਅੱਜ ਤੜਕੇ।
ਐ ਖਾਲੀ ਨਹੀਂ ਹੁੰਦਾ।
ਤੂੰ ਤਾਂ ਬੱਬਰ ਕੁੱਟਣ ਲੱਗ ਗਿਆ ਤਾਂ। ਇਹ ਅੱਜ ਲਾਲ ਉੜ ਕੇ ਲਾਦਾ ਵੀਰਪਾਲ ਬਾਈ, ਇਹ ਅੱਜ ਲਾਲ ਉੜ ਕੇ ਲਾਦਾ ਘਰੋਂ।
ਇਹ ਨਹੀਂ ਲੋਟ ਹੁੰਦਾ।
ਸਪੀਡ ਦੇਖਿਆ, ਸਪੀਡ ਮੁੰਡਿਆਂ ਦੀ ਕਹਿੰਦੇ ਕੀ ਬਾਤ ਹੈ, ਐ ਲਾਉਂਦੇ ਆ ਕਹਿੰਦੇ।
ਵੇਲੇ ਤਾਂ ਹੀ ਆਏ
ਹੈ ਹਾਂ ਬੰਦਰਾ ਜੋਸ਼ ਚ ਹੋਏ ਫਿਰਦੇ ਆ ਦੋਨੇ ਜਾਣੇ।
ਉਹਨਾਂ ਨੇ ਆਇਆ ਸ਼ੀਸ਼ੇ ਪਾ ਕੇ ਚੱਲਣਾ।
ਤੇ ਸੈਂਪਲ ਨੇ ਬੰਦੇ ਖਰਾਬ ਕਰਤੇ ਅੱਜ, ਉਹਦੇ ਸੈਂਪਲ ਨੇ ਬੰਦੇ ਖਰਾਬ ਕਰਤੇ।
ਹਾਂ ਹਾਂ
ਗੇਟ ਜੀ ਇਹ ਅੱਧੀ ਦਿਹਾੜੀ ਚ ਨਹੀਂ ਲੱਗਦਾ ਵੀ।
ਇਹ ਨਹੀਂ ਲੱਗਣਾ ਸੀ। ਹਾਂ
ਇਹ ਇਸ ਵੇਲੇ ਲੱਗ ਜਾਂਦਾ ਜੀ, ਇਸ ਵੇਲੇ ਸਾਰਿਆਂ ਨੂੰ ਹਿੰਮਤ ਹੁੰਦੀ,
ਅੱਛਾ, ਤਾਂ ਹੀ ਤੁਸੀਂ ਕਹਿੰਦੇ ਹੱਥ ਨੇ ਦੇਖਾਂਗੇ ਦੋ ਹੱਥ।
ਇਸ ਵੇਲੇ ਸਾਰਿਆਂ ਨੂੰ ਹਿੰਮਤ ਹੁੰਦੀ, ਯਾਰ ਚੱਲ ਛੁਟਕਾਰਾ ਲਾਈਏ।
ਹੂੰ, ਜਾਂਦੇ ਜਾਂਦੇ ਨਵੇੜਦੀ ਆ ਹੁਣ। ਚੋਬਰੋ ਭਰ ਗਿਆ ਇੱਕ ਪਿੱਲਰ ਤਾਂ। ਟਾਈਮ ਹੋ ਗਿਆ ਛੇ, ਐ ਲਾਉਂਦੀ ਆ ਛੇ ਵਜੇ ਤੱਕ ਬੰਦੇ ਸਾਡੇ ਕੰਮ ਦੀ ਝੁੱਟੀ
ਚੱਕ ਤੇ ਫੱਟੇ।
ਸਾਰੇ ਫਸਾ ਲਏ ਅੱਜ।
ਨਾ।
ਇਹ ਨਾਥ ਕਹਿੰਦਾ ਠੇਕੇਦਾਰ ਨੇ ਫਸਾ ਲਏ ਅੱਜ ਬੰਦੇ।
ਠੇਕੇਦਾਰ ਨੱਠ ਗਿਆ।
ਟੋਕਰੇ ਥੱਲੇ ਕਰ ਲੈ।
ਹਾਂ,
ਗੇਟ ਖੜਾ ਕਰਕੇ ਟੋਕਰਾ ਲਾਤਾ।
ਟੋਕਰੇ ਥੱਲੇ ਲਾਤਾ।
ਤੇਰੇ ਥੱਲੇ ਚਿੜੀਆਂ ਆ ਗਈਆਂ ਅੱਜ।
ਮਾਰਦਾ ਨਾਥ ਚੀਕਾਂ ਜਾ।
ਇਸ ਵੇਲੇ ਤਾਂ ਹੀ ਅੱਜ ਮੋਰ ਨਹੀਂ ਬੋਲਦੇ।
ਹੋਰ
ਭਰਦੇ ਮਰਨੇ ਆ ਭਰਦੇ। ਟਾਈਮ ਹੋ ਗਿਆ ਸਾਢੇ ਛੇ। ਆ ਫਿਰਦੇ ਆ ਬੰਦੇ ਸਾਡੇ ਗੁਲਜ਼ਾਰ ਸਿੰਘ ਰਣੀ ਕੇ ਪੈੜ ਤੇ।
ਕੌਣ ਹੁਣ ਉਹ ਕਰਦਾ? ਇੱਕ ਤਾਂ ਰਹਿ ਗਿਆ ਬੱਠਲ। ਮਾਰਦਾ ਗੁਲਜ਼ਾਰੀ ਚੀਕਾਂ।
ਹਾਂ ਬਾ ਬੱਠਲ ਇੱਕੋ ਹੀ ਰਹਿ ਗਿਆ ਤੇ ਉਧਰ ਵੀ ਇੱਕ ਤੇ ਇੱਧਰ ਵੀ ਇੱਕ, ਪੂਰਾ ਪੂਰਾ ਹੀ ਆ ਗਿਆ ਕੰਮ ਹਨਾ। ਲਓ ਜੀ, ਇਹੋ ਜੀ ਗੱਲਬਾਤ ਹੈ।